ਇੱਕ ਪਾਸੇ ਭੀਮ ਤੇ ਦੂਸਰੇ ਪਾਸੇ ਜਰਾਸੰਧ। ਕ੍ਰਿਸ਼ਨ ਨੇ ਭੀਮ ਵੱਲ ਵੇਖਿਆ ਤੇ ਭੀਮ ਵੱਲ ਵੇਖ ਕੇ ਨਾ ਉਹਦੇ ਹੱਥ 'ਚ, ਕ੍ਰਿਸ਼ਨ ਦੇ ਹੱਥ 'ਚ ਇੱਕ ਤੀਲਾ ਸੀ, ਤੀਲਾ। ਉਹਨੇ ਤੀਲਾ ਦੋ ਫਾੜ ਕਰਕੇ ਧਰਤੀ ਤੇ ਸੁੱਟ ਦਿੱਤਾ। ਬਸ ਇਹ ਇਸ਼ਾਰਾ ਕਰਨ ਦੀ ਦੇਰ ਸੀ, ਭੀਮ ਨੇ ਜਰਾਸੰਧ ਦੀ ਲੱਤ ਤੇ ਲੱਤ ਰੱਖ ਕੇ ਜਿਵੇਂ ਤੀਲਾ ਪਾੜਿਆ, ਜਰਾਸੰਧ ਪਾੜ ਕੇ ਜੰਗ ਦੇ ਮੈਦਾਨ 'ਚ ਸੁੱਟ ਦਿੱਤਾ। ਤੇ ਸੀਤਲ ਸਾਹਿਬ ਕਹਿੰਦੇ, ਜਿਵੇਂ ਭੀਮ ਨੇ ਜਰਾਸੰਧ ਪਾੜਿਆ ਨਾ, ਜੇ ਜਰਾਸੰਧ ਤੋਂ ਬਾਅਦ ਕੋਈ ਦੂਸਰਾ ਬੰਦਾ ਪੈਰਾਂ ਤੇ ਪੈਰ ਰੱਖ ਕੇ ਪਾਟਿਆ ਤੇ ਉਹ ਸ਼ਮਸ ਬੇਗ ਸੀ ਬਾਅਦ ਵਿੱਚ। ਉਹ ਪਾੜਿਆ ਬਹਾਦਰ ਬਾਬੇ ਬਿਧੀ ਚੰਦ ਨੇ। ਸੱਚ ਜਾਣਿਓ, ਉਹਨਾਂ ਬਾਹਾਂ 'ਚ ਕਿੰਨਾ ਕੁ ਬਲ ਹੋਵੇਗਾ ਤੇ ਕਿੰਨਾ ਕੁ ਹੱਥ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੋਵੇਗਾ ਕਿ ਜੰਗ ਦੇ ਮੈਦਾਨ 'ਚ ਇੱਕ ਬੰਦਾ ਦੋ ਹਿੱਸਿਆਂ ਦੇ ਵਿੱਚ ਪਿਆ, ਦੋ ਹਿੱਸੇ।